ਨਗਰ ਕੌਂਸਲ ਨੰਗਲ ਦੇ ਵੱਲੋਂ ਚੌਦਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਵੱਛਤਾ ਪਖਵਾੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਕੌਂਸਲ ਵੱਲੋਂ ਸਫਾਈ ਨੂੰ ਲੈ ਕੇ ਵੱਖ-ਵੱਖ ਗਤੀਵਿਧੀਆਂ ਇਲਾਕੇ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਅੱਜ ਨਗਰ ਕੌਂਸਲ ਨੰਗਲ ਦੇ ਸਵੱਛਤਾ ਕੋਆਰਡੀਨੇਟਰ ਪੂਨਮ ਅਤੇ NCC ਕੈਡਿਟਸ ਦੇ ਦੁਆਰਾ ਸਤਲੁਜ ਦਰਿਆ ਦੇ ਕੰਢੇ ਤੇ ਵਿਸ਼ੇਸ਼ ਸਫਾਈ ਅਭਿਆਨ ਚਲਾਇਆ ਗਿਆ। ਇਸ ਅਭਿਆਨ ਦੇ ਵਿੱਚ ਸੱਤ ਸਕੂਲਾਂ ਤੋਂ NCC ਦੇ ਵਿਦਿਆਰਥੀਆਂ ਨੇ ਹਿੱਸਾ ਲਿਆ ਤੇ ਵਿਸ਼ੇਸ਼ ਸਫਾਈ ਅਭਿਆਨ ਦੇ ਵਿੱਚ ਨੰਗਲ ਦੇ ਨੈਬ ਤਹਿਸੀਲਦਾਰ ਮਨਪ੍ਰੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਇਸ ਸਫਾਈ ਅਭਿਆਨ ਨੂੰ ਲੈ ਕੇ ਬੱਚਿਆਂ ਨੂੰ ਪ੍ਰੋਤਸਾਹਿਤ ਵੀ ਕੀਤਾ। ਉਹਨਾਂ ਕਿਹਾ ਕਿ ਬੱਚਿਆਂ ਦੇ ਵਿੱਚ ਸ਼ੁਰੂ ਤੋਂ ਹੀ ਸਫਾਈ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਇੱਕ ਸ਼ਲਾਘਾਯੋਗ ਕਦਮ ਹੈ। ਵੇਖੋ ਕੀ ਨੇ ਤਸਵੀਰਾਂ ਤੇ ਸੁਣੋ ਗੱਲਬਾਤ ਕਰਦਿਆਂ ਸਵੱਛਤਾ ਮੁਹਿੰਮ ਦੇ ਕੋਆਰਡੀਨੇਟਰ ਪੂਨਮ ਅਤੇ ਨਾਇਬ ਤਹਿਸੀਲਦਾਰ ਮਨਪ੍ਰੀਤ ਸਿੰਘ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਯੈਲੋ ਹੈ, ਨਹੀਂ, ਡਾਰਕ ਬਲੂ ਹੈ।
ਤਿੰਨ ਜਾਂ ਚਾਰ। ਹੁਣ ਆਪਾਂ ਕਿੰਨੇ ਜਾਣੇ ਕਿੰਨੀ ਕੁ ਜਗ੍ਹਾ ਕੀਤੀ ਹੈ, ਕਿੰਨਾ ਟਾਈਮ ਲੱਗ ਗਿਆ ਫਿਰ? ਸੋ ਅੱਗੇ ਦਾ ਧਿਆਨ ਰੱਖਣਾ, ਠੀਕ ਹੈ? ਚਲੋ ਠੀਕ ਹੈ, ਸੀ you, thank you.
ਮੈਂ ਤੁਹਾਨੂੰ ਬੈਕ ਬੈਕ ਕੋਲ।
ਸਰ, ਇੱਕ ਹੋਰ।
ਹਾਂਜੀ ਮੈਡਮ, ਕਿਆ ਨਾਮ ਹੈ ਜੀ?
ਸਰ, ਮੇਰਾ ਨਾਮ ਪੂਨਮ ਬੇਗੜਾ, ਮੈਂ ਐਜ਼ ਏ ਸਵੱਛ ਭਾਰਤ ਇੱਥੇ ਐਜ਼ ਅ ਕੋਆਰਡੀ ਸਵੱਛ ਭਾਰਤ ਮੁਹਿੰਮ ਕੋਆਰਡੀਨੇਟਰ ਦਾ ਰੋਲ ਅਦਾ ਕਰਦੀ ਹਾਂ ਜੀ।
ਤੇ ਅੱਜ ਬੱਚਿਆਂ ਨੂੰ
ਸੋ ਸਰ, ਸਾਡੇ ਅ, ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਪ੍ਰਧਾਨ ਸ਼੍ਰੀ ਸੰਜੇ ਸਾਹਨੀ ਜੀ ਅਤੇ ਕਾਰਜ ਸਾਧਕ ਅਫਸਰ ਅ, ਸ਼੍ਰੀ ਮਨਵੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰ, ਸਾਨੂੰ ਪੰਜਾਬ ਸਰਕਾਰ ਵੱਲੋਂ ਇੱਕ ਸ਼ਡਿਊਲ ਆਇਆ ਸੀ ਚੌਦਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ, ਜਿਹਦੇ 'ਚ ਕਿ ਅਸੀਂ different different activities day by day ਕਰ ਰਹੀਆਂ ਸੀਗੀਆਂ। ਸੋ ਅਸੀਂ ਉਹਨਾਂ ਐਕਟੀਵਿਟੀਜ਼ ਨੂੰ ਰੋਜ਼ਾਨਾ ਅ, ਸਕੂਲ ਸਕੂਲ ਦੇ ਜ਼ਰੀਏ, ਕਾਲਜ ਦੇ ਮਾਧਿਅਮ ਰਾਹੀਂ ਜਾਂ ਆਪਣੇ ਹੀ ਸਫਾਈ ਸੈਨਿਕਾਂ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪ੍ਰੋਪਰ ਨੇਪਰੇ ਚਾੜ੍ਹ ਰਹੇ ਹਾਂ ਜੀ। ਸੋ ਸਾਡਾ ਸਰ ਮੇਨਲੀ ਜਿਹੜਾ ਟਾਰਗੇਟ ਹੈਗਾ, ਉਹ ਹੈਗਾ ਕਿ ਜਿਹੜਾ ਅਸੀਂ ਨੰਗਲ ਸ਼ਹਿਰ ਆ, ਜਿਹਨੂੰ ਕਿ ਅਸੀਂ ਮਿਨੀ ਚੰਡੀਗੜ੍ਹ ਵੀ ਕਹਿੰਦੇ ਆ, ਸੋ ਮੈਂ ਇਹਦੇ 'ਚ ਸਮਝਦੀ ਹਾਂ ਕਿ ਦੋ ਰਾਏ ਨਹੀਂ ਹੈਗੀ। ਸੋ ਅਸੀਂ ਇਹਨੂੰ ਪ੍ਰਦੂਸ਼ਣ ਮੁਕਤ ਅਤੇ ਕਿਵੇਂ ਸਵੱਛ ਬਣਾਉਣਾ, ਉਹਦੇ ਲਈ ਸਰ ਅਸੀਂ ਥਾਊਸੈਂਡ ਪਰਸੈਂਟ ਆਪਣੀ ਕੋਸ਼ਿਸ਼ ਕਰ ਰਹੇ ਹਾਂ। ਸੋ ਅਸੀਂ ਸਰ ਸਕੂਲਸ ਨੂੰ, ਅਲੱਗ-ਅਲੱਗ ਸਕੂਲਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਬੱਚਿਆਂ ਨਾਲ ਮਿਲ ਕੇ ਸਰ ਇਹ ਡਰਾਈਵਸ ਕਰ ਰਹੇ ਹਾਂ ਔਰ ਮੇਰੀ ਲੋਕਾਂ ਨੂੰ ਵੀ ਇਹ ਬੇਨਤੀ ਹੈ ਕਿ ਪਲੀਜ਼ ਇਸ ਮੁਹਿੰਮ 'ਚ ਸਾਡਾ ਸਾਥ ਦਿਓ, ਤਾਂ ਕਿ ਜਿਹੜਾ ਲੋਕਲ ਕੌਂਸਲ ਹੈ, ਉਹਨਾਂ ਦੀ ਜ਼ਿੰਮੇਵਾਰੀਆਂ ਤਾਂ ਅਸੀਂ ਡੇਲੀ ਆਪਣੇ ਲੋਕਲ ਕੌਂਸਲ ਦੀਆਂ ਤਾਂ ਨਿਭਾ ਹੀ ਰਹੇ ਹਾਂ, ਪਲੱਸ ਸ਼ਹਿਰ ਵੱਲੋਂ ਵੀ ਸਾਨੂੰ ਭਰਵੇਂ ਹੁੰਗਾਰੇ ਦੀ ਜ਼ਰੂਰਤ ਹੈ ਜੀ, ਤਾਂ ਕਿ ਨੰਗਲ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਤੇ ਪ੍ਰਦੂਸ਼ਣ ਮੁਕਤ ਬਣਾ ਸਕੀਏ।
ਇੱਕ ਬੱਚਿਆਂ ਨੂੰ ਸਵੱਛਤਾ ਅਭਿਆਨ ਚਲਾਇਆ ਗਿਆ ਹੈ, ਕਿੰਨੇ ਸਕੂਲ ਹੈ, ਕਿੰਨੇ ਕਾਲਜ ਹੈ ਤੇ ਕੀ ਕਹਿਣਾ ਚਾਹੋਗੇ? ਪਹਿਲੇ ਆਪਣਾ ਸ਼ੁਭ ਨਾਮ।
ਮੈਂ ਇੱਥੇ ਮਨਪ੍ਰੀਤ ਸਿੰਘ ਹੈ, ਨਾਇਬ ਤਹਿਸੀਲਦਾਰ ਨੰਗਲ। ਮੈਂ ਇੱਥੇ ਕੱਲ੍ਹ ਹੀ ਜੁਆਇਨ ਕੀਤਾ ਅਤੇ ਅੱਜ ਹੀ ਇਨੀਸ਼ੀਏਟਿਵ ਲਿਆ ਗਿਆ ਕੈਪਟਨ ਸਾਹਿਬ ਵੱਲੋਂ ਕਿ ਆਪਣਾ N C C ਦਾ ਕੈਂਪ ਸੀਗਾ। ਇਹ 'ਚ ਸੱਤ ਸਕੂਲ ਦੇ ਬੱਚੇ ਆਏ ਆ, ਸਾਰੇ ਇਕੱਠੇ ਹੋਏ ਆ ਕਿ ਕਲੀਨਿੰਗ ਕੈਂਪੇਨ ਚਲਾਇਆ ਆਪਾਂ ਰਿਵਰ ਸਾਈਡ 'ਤੇ। ਕਾਫੀ ਟਾਈਮ ਦੇ ਬੱਚੇ ਲੱਗੇ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਸਾਰਿਆਂ ਨੂੰ ਦੇਖ ਕੇ। ਕਾਫੀ ਡਟ ਕੇ ਇਹਨਾਂ ਨੇ ਕਲੀਨਿੰਗ ਕੀਤੀ ਹੈ ਇੱਥੇ ਸਾਰਿਆਂ ਨੇ ਮਿਲ ਕੇ।
ਤੇ
ਆਪਾਂ ਦੇਖ ਰਹੇ ਹਾਂ ਕਾਫੀ ਪਿੱਛੇ ਪੂਰਾ ਸਰਾਊਂਡਿੰਗ ਕਲੀਅਰ ਕਰਤੀ ਹੈ, ਨਾਲ ਨਾਲ ਗਰਾਸ ਵੀ ਥੋੜ੍ਹਾ ਜਿਹਾ ਇਹਨਾਂ ਨੇ ਕਰ ਰਿਹਾ ਤਾਂ ਕਿ ਇਹਨੂੰ ਰੀਕ੍ਰੀਏਸ਼ਨਲ ਐਕਟੀਵਿਟੀਜ਼ ਇੱਥੇ ਕੀਤੀਆਂ ਜਾਣ, ਬੱਚੇ ਬੈਠ ਸਕਣ। ਆਪਾਂ ਬਹੁਤ ਵਧੀਆ ਹੋਇਆ।
ਸਰ, ਗੱਲ ਕਰੀਏ
ਨਹੀਂ, ਆਪਾਂ ਬੱਚੇ ਇੱਕ ਹੁੰਦੇ ਆ ਨਾ, ਆਪਾਂ ਕਹਿੰਦੇ ਫਿਊਚਰ ਆਫ the nation ਹੁੰਦੇ ਆ ਜੀ। ਆਪਾਂ ਬੱਚਿਆਂ ਨੂੰ ਕਹਿੰਦੇ ਹਾਂ, ਫਿਰ ਉਹ ਅੱਗੇ ਡਿਵੈਲਪ ਹੁੰਦੀ ਹੈ। ਬੱਚਿਆਂ ਨੇ ਅੱਗੇ ਜਾ ਕੇ ਨੇਸ਼ਨ ਚਲਾਉਣਾ ਹੈਗਾ। ਜੇ ਆਪਾਂ ਬੱਚਿਆਂ ਨੂੰ ਇਨੀਸ਼ੀਏਟਿਵ ਦਿੰਦੇ ਹਾਂ, ਮਤਲਬ ਜਨਰੇਸ਼ਨਸ ਤੱਕ ਉਹ ਕੈਰੀ ਔਨ ਹੁੰਦੀਆਂ ਚੀਜ਼ਾਂ। ਇਸ ਕਰਕੇ ਬਹੁਤ ਵਧੀਆ ਲੱਗਿਆ।
ਤੇ ਬੱਚਿਆਂ ਨੂੰ ਕਾਹਦੇ ਪ੍ਰਤੀ ਜਾਗਰੂਕ ਕੀਤਾ ਗਿਆ ਹੈ?
ਇੱਕ ਤਾਂ ਆਪਾਂ ਕਿ ਸੇ ਨੋ ਟੂ ਪਲਾਸਟਿਕ ਕਰ ਰਹੇ ਹਾਂ ਆਪਾਂ, ਜਿਹੜਾ ਕੈਂਪੇਨ ਚੱਲਦਾ ਕਿ ਪਲਾਸਟਿਕ ਬੈਨ ਕੀਤਾ ਹੋਇਆ ਦੋ ਹਜ਼ਾਰ ਬਾਈ 'ਚ, ਮਤਲਬ ਪਲਾਸਟਿਕ ਆਈਟਮਸ ਨੂੰ ਆਪਾਂ ਸਿੰਗਲ ਯੂਜ਼ ਪਲਾਸਟਿਕ ਆਈਟਮਸ ਨੂੰ ਰੋਕਿਆ ਜਾਵੇ। ਮੇਨ ਇਹੀ ਪਰਪਸ ਆ ਆਪਣੇ ਕੈਂਪ।
ਤੇ ਕੀ ਅੱਗੇ ਨੂੰ ਵੀ ਉਪਰਾਲਾ ਜਾਰੀ ਰਹੇਗਾ?
ਇਹ ਕੰਟੀਨਿਊਸਲੀ ਕਰਦੇ ਰਵਾਂਗੇ। ਜਿਵੇਂ ਕਿ ਅੱਜ ਆਪਾਂ ਬੱਚਿਆਂ ਨੂੰ ਕੀਤਾ, ਕੱਲ੍ਹ ਨੂੰ ਥੋੜ੍ਹੇ ਜਿਹੇ ਮਤਲਬ ਕਈਆਂ ਰਿਟਾਇਰਡ ਪੀਪਲਸ ਨੂੰ ਵੀ ਇਕੱਠੇ ਕਰਾਂਗੇ, ਹੋਰ ਆਪਾਂ ਸੁਸਾਇਟੀ ਦੇ ਕਮਿਊਨਿਟੀ ਦੇ ਮੈਂਬਰਸ ਨੂੰ ਕਲੈਕਟ ਕਰਾਂਗੇ, ਇਕੱਠੇ ਕਰਾਂਗੇ, ਉਹਨਾਂ 'ਚ ਵੀ ਇਨੀਸ਼ੀਏਟਿਵ ਲਿਆਵਾਂਗੇ।
ਜਿਹੜੇ ਵਿਭਾਗ ਇਕੱਠੇ ਹੋਏ ਹੈ ਤੇ ਬੱਚਿਆਂ ਨੂੰ ਕੀ ਮੈਸੇਜ ਦਿੱਤਾ ਗਿਆ?
ਅਸੀਂ ਇਹ ਐਕਚੁਅਲੀ ਇਹ ਪ੍ਰੋਗਰਾਮ ਹੈਗਾ ਸੀ ਚੌਵੀ ਸਤੰਬਰ ਨੂੰ ਕਰਨ ਦਾ, ਰਿਵਰ ਡੇ ਤੇ। ਤੇ ਸਾਡਾ ਗਰੁੱਪ ਹੈੱਡਕੁਆਟਰ ਹੈ ਪਟਿਆਲਾ, ਉਹਨੇ ਸਾਨੂੰ ਡਾਇਰੈਕਟਿਵ ਦਿੱਤਾ ਕਿ ਤੁਸੀਂ ਰਿਵਰ ਬੈਂਕ ਕਲੀਨਿੰਗ ਕਰਿਓ, ਬਟ ਉਦੋਂ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਸੀ। ਅਸੀਂ ਅੱਜ ਚੁਣਿਆ ਤੇ ਛੇ ਸਕੂਲ ਔਰ ਇੱਕ ਕਾਲਜ ਦੇ ਬੱਚੇ ਅੱਜ ਇਕੱਠੇ ਹੋਏ ਹੈ ਤੇ ਅ, ਇਹ ਪੂਰਾ ਏਰੀਆ ਉਹਨਾਂ ਨੇ ਕਲੀਨ ਕੀਤਾ ਹੈ। ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਹੈ ਕਿ ਦੇਖੋ ਕਿੰਨਾ ਮੁਸ਼ਕਿਲ ਹੈ ਇਹ ਕੱਚਾ ਇਹ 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 ਕਚਰਾ ਇਕੱਠਾ ਕਰਨਾ। ਅਗਰ ਆਪਾਂ ਗੰਦ ਹੀ ਨਹੀਂ ਪਾਵਾਂਗੇ ਤਾਂ ਇਹ ਕਚਰਾ ਇਕੱਠਾ ਕਰਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਤੇ ਹੋਰ ਕੀ?
ਪਬਲਿਕ ਨੂੰ ਇਹ ਕਹਾਂਗਾ ਕਿ ਆਪਣਾ ਏਰੀਆ ਹੈ ਔਰ ਆਪਣੀ ਰਿਸਪੌਂਸਿਬਿਲਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਏਰੀਆ ਨੂੰ ਕਲੀਨ ਰੱਖੀਏ, ਪਲਾਸਟਿਕ ਨੂੰ ਨੋ ਕਹੀਏ, ਜੋ ਕਚਰਾ ਹੈ ਉਹ ਸਹੀ ਜਗ੍ਹਾ ਸਿੱਟੀਏ ਤਾਂ ਕਿ ਐਡਮਿਨਿਸਟ੍ਰੇਸ਼ਨ ਤੇ ਵੀ ਉਨਾ ਲੋਡ ਨਾ ਪਵੇ। ਅਗਰ ਅਸੀਂ ਕ- ਕਚਰਾ ਇੱਕ ਜਗ੍ਹਾ ਨਹੀਂ ਸਿੱਟਾਂਗੇ, ਐਡਮਿਨਿਸਟ੍ਰੇਸ਼ਨ ਵਾਸਤੇ ਲਿਮਿਟਿਡ ਰਿਸੋਰਸਸ ਹੈ, ਉਹਨਾਂ ਵਾਸਤੇ ਉਨਾ ਔਖਾ ਹੋਊਗਾ ਇਹ ਪੂਰਾ ਏਰੀਆ ਕਲੀਨ ਕਰਨਾ।